ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਜੈ ਮਾਤਾ ਦੀ, ਰਾਧੇ ਰਾਧੇ। ਤੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਸੀਂ ਅੱਜ ਇੱਕ ਬਹੁਤ ਵਧੀਆ ਫਨੀ ਵੀਡੀਓ ਕਰਨ ਜਾ ਰਹੇ ਹਾਂ। ਮੌਸਮ ਤਾਂ ਵੈਸੇ ਖਰਾਬ ਆ, ਪਰ ਮੈਨੂੰ ਉਹਨਾਂ ਘਰ ਵਾਲਿਆਂ ਦਾ ਸਵੇਰੇ ਹੀ ਫੋਨ ਆ ਗਿਆ, ਉਹਨਾਂ ਦੇ ਬੇਟੇ ਅਮਨ ਦਾ, ਕਿ ਬਾਪੂ ਜੀ ਪੁੱਛਦੇ ਨੇ ਕਿ ਉਹਨਾਂ ਨੇ ਆਉਣਾ ਗਾ। ਤੇ ਬਾਪੂ ਜੀ ਨੂੰ ਬਹੁਤ ਸ਼ੌਂਕ ਰਹਿੰਦਾ ਗਾ ਸਾਡੇ ਆਉਣ ਦਾ। ਉਹ ਕਹਿੰਦੇ ਸੀ ਵੀ ਦੱਸਣ ਵੀ ਫਿਰ ਮੈਂ ਕੰਮ ਤੇ ਜਾਵਾਂ ਕਿ ਨਾ ਜਾਵਾਂ। ਤੇ ਸੋ ਅਸੀਂ ਉਹਨਾਂ ਨੂੰ ਕਿਹਾ ਨਹੀਂ ਜਾਣਾ ਅੱਜ ਕੰਮ ਤੇ, ਵੈਸੇ ਵੀ ਮੌਸਮ ਥੋੜ੍ਹਾ ਖਰਾਬ ਆ, ਬਾਰਿਸ਼ ਤਾਂ ਨਹੀਂ ਹੈਗੀ ਆ। ਤੇ ਅੱਜ ਤੁਹਾਨੂੰ ਬਹੁਤ ਫਨੀ ਵੀਡੀਓ ਪਿਛਲੇ ਹਫਤੇ ਬਣਾ ਕੇ ਆਏ ਸੀ ਅਸੀਂ ਵੀਡੀਓ, ਉਹ ਵੀ ਜਲਦੀ ਅਪਲੋਡ ਕਰ ਦਾਂਗੇ, ਇਸ ਹਫਤੇ ਦੇ ਵਿੱਚ ਹੀ ਅਸੀਂ ਅਪਲੋਡ ਕਰ ਦਾਂਗੇ। ਅਸੀਂ ਜ਼ਿਆਦਾ ਮਿਊਜ਼ਿਕ ਮਾਜ਼ਿਕ ਨਹੀਂ ਪਾਉਂਦੇ ਹੈਗੇ ਵਿੱਚ, ਕਿਉਂਕਿ ਫਿਰ ਸਮਝ ਨਹੀਂ ਆਉਂਦਾ, ਆਪਾਂ ਕਿਹੜਾ ਵੱਡੀ ਫਿਲਮ ਰਿਲੀਜ਼ ਕਰਦੇ ਹਾਂ, ਹਨਾ। ਇਹਦੇ ਵਿੱਚ ਆਪਾਂ ਹੁੰਦਾ ਕਿ ਮੇਨ ਚੀਜ਼ਾਂ ਜਿਹੜੀਆਂ ਪਾਉਣੀਆਂ ਹੁੰਦੀਆਂ ਨੇ ਉਹ ਪਾਉਂਦੇ ਹੈਗੇ। ਬਾਕੀ ਕੁਕੀ ਕਮੇਟੀਆਂ ਵਾਲੇ ਲਿਖਿਆ ਹੁੰਦਾ, ਕਿਉਂਕਿ ਜੋ ਮੇਨ ਚੀਜ਼ ਹੈ, ਹਨਾ, ਰਾਈਟਰ ਵੀ ਮੈਂ ਹੀ ਹਾਂ, ਮੈਂ ਹੀ ਲਿਖ ਦਿੰਦੀ ਹਾਂ ਸਟੋਰੀ, ਥੋੜ੍ਹਾ ਬਹੁਤ ਆਈਡੀਆ ਲੈ ਲਈਦਾ ਸਾਰਿਆਂ ਤੋਂ। ਤੇ ਇਸ ਕਰਕੇ ਅਸੀਂ ਉਹ ਬਾਹਲਾ ਹਵਲੀ ਬਵਲੀ ਨਹੀਂ ਕਰਦੇ ਹੈਗੇ। ਤੇ ਵੀ ਸਾਡੀ ਵੀਡੀਓ ਬਹੁਤ ਲੋਕ ਪਸੰਦ ਕਰਦੇ ਨੇ, ਤੇ ਸੋ ਤੁਸੀਂ ਵੀ ਲਾਈਕ, ਕਮੈਂਟ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਮੇਰੀ ਵੀਡੀਓ ਨੂੰ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜੇ ਤੁਸੀਂ ਤੁਹਾਡਾ ਪਿਆਰ ਮਿਲੂਗਾ ਤਾਂ ਹੀ ਮੈਂ ਅੱਗੇ ਇਹੋ ਜਿਹੀਆਂ ਫਨੀ ਵੀਡੀਓ ਪਾ ਸਕੂੰਗੀ। ਸੋ ਵੀਡੀਓ ਬਹੁਤ ਵਧੀਆ ਜਿਹੜੀ ਆਪਣੀ ਹੁਣ ਅਗਲੇ ਹਫਤੇ ਆ ਰਹੀ ਆ, ਸਾਂਝਾ ਬਾਥਰੂਮ ਵੀ ਬਹੁਤ ਵਧੀਆ ਲੋਕ ਪਸੰਦ ਕਰ ਰਹੇ ਨੇ ਵੀਡੀਓ, ਅੱਛੇ ਕਮੈਂਟ ਆ ਰਹੇ ਨੇ। ਤੇ ਤੁਸੀਂ ਵੀ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਦੱਬ ਕੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਗੇ ਹੁਣ ਅਸੀਂ ਜਦ ਜਾਵਾਂਗੇ ਰਸਤੇ 'ਚ ਬਲੌਗ ਬਣਾਉਂਦੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕਿ ਅੱਜ ਦੀ ਸ਼ੂਟਿੰਗ, ਅੱਜ ਕੀ ਕੁਛ ਕੀਤਾ। ਔਰ ਆਂਟੀ ਅੰਕਲ ਸਾਡੀ ਵੇਟ ਕਰ ਰਹੇ ਨੇ ਤੇ ਟੀਮ ਵੀ ਆ ਰਹੀ ਹੈਗੀ। ਤੇ ਹੁਣ ਅਸੀਂ ਮੈਂ ਮੈਂ ਵੀ ਸਵੇਰ ਦੀ ਉੱਠੀ ਵੀ ਹਾਂ ਛੇ ਵਜੇ ਦੀ, ਰੋਟੀ ਸਬਜ਼ੀ, ਰੋਟੀ ਨਹੀਂ ਬਣਾਈ, ਰੋਟੀ ਤਾਜ਼ੀ ਤਾਜ਼ੀ ਖਾਵਾਂਗੇ। ਪਹਿਲਾਂ ਮੈਂ ਕੰਮ ਵਾਲੀ ਲਾਈ ਸੀ, ਰੋਟੀ ਵਾਸਤੇ ਲਾਈ ਸੀ, ਪਰ ਮੈਨੂੰ ਨਹੀਂ ਸਵਾਦ ਲੱਗਦੀ ਰੋਟੀ, ਮੈਂ ਆਪ ਬਣਾਉਂਦੀ ਹਾਂ। ਤੇ ਆਹ ਚਾਹ ਪਾਣੀ ਸਾਰਾ ਪੀ ਲਿਆ, ਬੱਚੇ ਸੁੱਤੇ ਪਏ ਨੇ, ਇਹਨਾਂ ਨੂੰ ਉਠਾਉਂਗੀ ਮੈਂ ਗਿਆਰਾਂ ਸਾਢੇ ਗਿਆਰਾਂ ਵਜੇ, ਕਿਉਂਕਿ ਅਸੀਂ ਇੱਕ ਵਜੇ ਦੇ ਕਰੀਬ ਜਾਵਾਂਗੇ। ਤੇ ਸੋ ਸਾਡੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਦਿਆ ਕਰੋ। ਅਸੀਂ ਚੱਲ ਪਏ ਆ। ਅੱਜ ਅਸੀਂ ਪਾਏ ਨੇ ਕੋਟ ਕੂਟ ਤੇ ਠੰਡ ਬਹੁਤ ਆ। ਉਧਰ ਦੇਖੋ ਕੋਟ ਪਾਇਆ ਅੱਜ ਮੈਂ, ਤੇ ਅੱਜ ਸਾਰੇ ਕੋਟ ਕੱਢ ਲਏ ਮੈਂ, ਤਿੰਨੇ ਚਾਰੇ ਪੰਜ ਕੋਟ ਕੱਢੇ ਅੱਜ ਮੈਂ, ਚਾਰੇ ਨਹੀਂ ਪੰਜ ਕੋਟ। ਤੇ ਜਾਂਦੇ ਆ ਸ਼ੂਟਿੰਗ ਤੇ, ਦੋ ਵੱਜ ਚੁੱਕੇ ਨੇ, ਲੇਟ ਬਹੁਤ ਹੋ ਗਏ ਆ। ਪੂਰਾ ਕੋਟ ਤੇ ਗ੍ਰੀਨ ਸੂਟ। ਚਲੋ ਜੀ, ਆਇਆ ਕੁੱਤੇ ਕੱਲੇ ਬਿਊਟੀ ਥੱਲੇ। ਤੇ ਆਪਾਂ ਹੁਣ ਲੱਗੇ ਚੱਲਣ। ਨਮਸਤੇ। ਮੈਂ ਕਹੀ ਅਵਤਾਰ ਕਿੱਧਰ, ਅਵਤਾਰ ਦਾ ਬੈਠਾਗਾ। ਅੱਜ ਬੈਠੇ ਆ ਮੂਹਰੇ, ਵੀਡੀਓ ਬਣਾਉਣੀ ਆ ਤਾਂ ਕਰਕੇ ਬੈਠਣ ਲੱਗੀ ਆ ਭਾਈ ਮੈਂ, ਬਣਦੀ ਨਹੀਂ ਫਿਰ ਵੀਡੀਓ ਆਪਣੇ ਤੋਂ। ਤੇ ਜੀ। ਰਾਧੇ ਰਾਧੇ। ਅਸੀਂ ਪਏ ਆ ਚੱਲ ਜੀ ਸ਼ੂਟਿੰਗ ਦੇ ਲਈ ਤੇ ਕੋਟ ਕਾਟ ਪਾਏ ਅੱਜ। ਮੰਦਰ ਆ ਗਿਆ। ਜੈ ਮਾਤਾ ਦੀ। ਗਿਫਟ 'ਚ ਮਿੱਟੀ ਪੈ ਗਈ, ਉਹ ਐਂ ਲੱਗਦਾ ਸੀ ਨਾ ਪਹਿਲਾਂ ਮੂਰੇ ਲੱਗਦਾ ਨਹੀਂ ਹੋਣਾ ਆਹ।
ਕਾਹਦੇ? ਤਾਂ ਮਿੱਟੀ ਪੈ ਗਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਅਸੀਂ ਚੱਲ ਪਏ। ਸੋ ਧੁੱਪ ਨਿਕਲੇ, ਵਾਹ ਵਾਹ ਜੀ, ਧੁੱਪ ਨਿਕਲੇ। ਹਾਏ, ਮੈਂ ਤਾਂ ਉਲਟਾ ਹੀ ਧੁੱਪ ਨਿਕਲੇ, ਦੋ ਵੱਜ ਗਏ। ਮਾਸਟਰ ਜੀ ਹੱਸ ਰਹੇ ਨੇ, ਤੁਸੀਂ ਕਿਉਂ ਹੱਸ ਰਹੇ? ਜਾ ਰਹੇ ਆ, ਥਰਮਲ ਦੇਖ ਰਹੇ ਨੇ, ਥਰਮਲਾਂ ਦੇ ਕੋਲ ਉਧਰ ਦੀ ਲੈ ਕੇ ਆਉਣਾ ਹੈਗਾ ਆਪਾਂ ਬਾਬਾ ਜੀ ਦੇ ਘਰ ਵਾਲੀ ਨੂੰ, ਕਿਉਂਕਿ ਅੱਜ ਬਾਬਾ ਜੀ ਨੇ ਕਿਤੇ ਜਾਣਾ ਸੀ ਤੇ ਤਾਂ ਕਰਕੇ। ਆ ਕਿਵੇਂ ਕਾਹਲੀ ਕਾਹਲੀ ਚ ਜਾਈ ਜਾਂਦੇ ਨੇ। ਇਸ ਕਰਕੇ ਬਠਿੰਡੇ ਥਰਮਲ, ਸਾਡੇ ਬਠਿੰਡੇ ਦੀ ਸ਼ਾਨ, ਆਣ ਬਾਣ ਸ਼ਾਨ ਬਠਿੰਡੇ ਦੀ ਥਰਮਲ। ਤੇ ਆ ਦੇਖੋ ਇੱਧਰ ਜਹਾਜ਼ ਜਿਹਾ ਲੱਗਾ ਸੀ, ਕਿੱਧਰ ਗਿਆ?
ਉਹ ਟੱਪ ਗਿਆ।
ਉਹ ਲੱਗਿਆ ਪਿੱਛੇ ਜਹਾਜ਼।
ਜਾ ਅੰਮ੍ਰਿਤਸਰ ਗਿਆ।
ਅੰਮ੍ਰਿਤਸਰ ਗਿਆ ਹੋਇਆ ਜਹਾਜ਼। ਲਾ ਦੇ ਇੱਧਰਲੇ ਪਾਸੇ ਊੜੇ ਵਾਲੇ ਵਾਲੀ ਤੇ ਚੌਂਕ ਚੇਂਜ ਹੋ ਰਹੇ ਨੇ ਤੇ ਚੱਲ ਪਏ ਅਸੀਂ।
ਆਈ ਚੇਂਜ ਹੁੰਦੇ ਆਪਾਂ ਜਿਵੇਂ ਬਾਅਦ ਚ ਗੱਲਾਂ ਕਰਾਂਗੇ ਨਾ, ਪਹਿਲਾਂ ਆਏ ਹੁੰਦਾ ਸੀ ਸਾਡੇ ਇੱਥੇ ਆਏਗਾ।
ਆਪਾਂ ਅੱਜ ਪਾਇਆ ਹੋਇਆ ਕੋਟ ਕੂਟ ਤੇ ਵਧੀਆ। ਤੇ ਤੁਸੀਂ ਅੱਜ ਜਵਾਕਾਂ ਨੂੰ ਦੱਸਿਆ ਕਰੋਗੇ, ਇੱਥੇ ਨਾ ਉਹ ਹੁੰਦੇ ਸੀ ਲੱਗੀਆਂ ਥਰਮਲ ਹੁੰਦੇ ਸੀ, ਐ ਹੁੰਦੇ ਸੀ, ਉਹ ਹੁੰਦੇ ਸੀਗੇ।
ਅਸੀਂ ਵੀਡੀਓ ਬਣਾਈ ਹੈ ਸਾਰੇ ਬਠਿੰਡੇ ਦੀ ਵੀਡੀਓ ਦਾ।
ਹੋਰ ਕਹਿਣਗੇ ਦਾਦੀ ਇਹੋ ਜਿਹਾ ਕੰਮ ਕਰਦੀ ਹੁੰਦੀ ਸੀ ਵਿਹਲੀ ਬੈਠੀ, ਹਨਾ? ਤੇ ਵੀਡੀਓ ਬਣਾਇਆ ਕਰਾਂਗੇ। ਐਂ ਕਿੰਨਾ ਸੋਹਣਾ ਲੱਗਦਾ ਬਣਾਉਣਾ ਮੌਸਮ। ਉਹ ਧੁੱਪ ਜੀ ਕਿੱਧਰ ਭੱਗ ਗਈ?
ਧੁੱਪ।
ਉੜ ਗਈ ਅੱਜ ਤਾਂ, ਕਿੱਧਰ ਵੜ ਗਈ ਧੁੱਪ ਜੀ?
ਹੁਣ ਆਪਾਂ ਖੇਤਾਂ ਖੇਤਾ ਸਿੰਘ ਬਸਤੀ ਜਾਣਾ।
ਤਿੰਨ ਨੰਬਰ ਗਲੀ ਆਣਾ ਆਪਾਂ। ਹਾਂ।
ਸਿਵੀਆਂ ਤਾਂ ਬਹੁਤ ਅੱਗੇ ਹੈ ਨਾ ਅੱਜ।
ਉਹ ਵੀ ਮੈਂ ਕੋਟ ਕੂਟ ਤੇ ਧੁੱਪ ਚੰਗੀ ਮੋਟੀ ਨਿਕਲ ਆਵੇ ਤੇ ਮੇਰਾ ਤਾਂ
ਉਧਰ ਉਧਰ ਬੁੜੇ
ਜਿੰਦੀ ਹੈ ਨਾ।
ਇੰਨੇ ਤਾਂ ਮੋਟੇ ਕੱਪੜੇ ਮੇਰੇ ਤੋਂ ਪੈਂਦੇ ਨਹੀਂ ਹੈਗੇ।
ਆ ਇੱਕ ਨੰਬਰ ਗਲੀ ਆ ਗਈ ਨਾ, ਆ ਦੇਵ ਨਗਰ
ਇੱਕ ਨੰਬਰ ਆ ਗਈ, ਦੋ ਨੰਬਰ ਆ ਖੱਬੇ ਪਾਸੇ ਹੀ ਆ, ਆ ਸੱਜੇ ਪਾਸੇ ਚ। ਤੇ ਪਹੁੰਚਦੇ ਹਾਂ ਜੀ ਆਪਾਂ। ਬੱਚੇ ਖੇਡ ਰਹੇ ਨੇ।
ਆ ਤਿੰਨ।
ਲੈ ਲਿਆ ਸਟਾਲ, ਠੰਡ ਜਿਹੀ ਲੱਗਦੀ ਸੀਗੀ। ਬੇਗਮ ਜੀ ਚੜ ਗਏ ਨੇ ਗੱਡੀ 'ਚ।
ਹੈ ਆਉਂਦੇ ਦੇਖਾਂਗੇ ਫਿਰ ਉਹਨਾਂ ਨੇ
ਘਰ ਵੇਖ ਲਿਆ, ਵੇਖ ਲਿਆ, ਹੁਣ ਤੁਹਾਨੂੰ ਟੈਨਸ਼ਨ ਨਹੀਂ। ਦੇਖਿਆ ਹੋਇਆ, ਕੋਈ ਨਹੀਂ, ਫੇਰ ਆਉਂਗੀ।
ਆਉਂਦੇ ਹੋਏ।
ਕੀ ਹਾਲ ਆ ਬਾਬਾ ਜੀ?
ਬਾਬੇ
ਬੜੇ ਹੱਥ ਠੰਡੇ ਕਰੀ ਬੈਠੇ, ਹੱਥ ਬੜੇ ਠੰਡੇ ਆ,
ਕੀ ਗੱਲ ਬਾਲਟੀ
ਕੀ ਗੱਲ ਹੈ? ਬਾਬਾ ਠੰਡਾ ਕਰ ਰੱਖ ਸਾਡਾ ਹੈ।
ਬੜੇ ਠੰਡੇ ਆ।
ਹੈਂ, ਤੁਸੀਂ ਠੰਡਾ ਕਰਤਾ ਪਤਾ, ਬਾਰਾਂ ਵਜੇ ਦੇ ਤਿਆਰ ਹੋਏ ਖੜੇ ਆ, ਇਹਨਾਂ ਨੇ ਨਮਾਜ਼ ਨੂੰ ਡਿੱਕੀ ਜਾਂਦੇ ਸੀਗੇ।
ਹਾਂ, ਤੁਸੀਂ ਸਾਢੇ ਬਾਰਾਂ ਵਜੇ ਕਿਹਾ ਸੀ। ਜੀ ਲੈ ਕੇ ਆਪਦੀ ਬੇਗਮ ਸਾਹਿਬ ਨੂੰ, ਮੇਰੀ ਬੇਗਮ ਹੈ ਇਹ।
ਜਿਹੜੇ ਹੁਣ ਨਵੀਆਂ ਵੀਡੀਓਜ਼ ਪਾਵਾਂਗੇ ਜਾਂ ਇਹਦੇ ਵਿਊ ਜਿਹੜੇ ਹੋਰ ਨਵੇਂ ਆਉਣਗੇ ਉਹਨਾਂ ਦੇ ਆਉਣਗੇ।
ਤੇ
ਅੱਛਾ ਇੱਥੇ ਦੀ।
ਜਿਵੇਂ ਹੁਣ ਇਹਦੇ ਚੈਨਲ ਚਾਰ ਲੱਖ ਵਿਊ ਹੋ ਗਏ,
ਹੂੰ।
ਪਹੁੰਚੀ ਹੈ ਹੁਣ, ਲੇਟ ਹੋ ਗਏ।
ਇਹਦਾ ਲੱਖ ਵਿਊ ਹੋਰ ਆ ਗਿਆ, ਉਹਦਾ ਆਊਗਾ ਮਾੜਾ ਮੋਟਾ ਜੋ ਵੀ
ਇਹ ਦੋ ਨਹੀਂ ਵਜੇ ਤੇ ਡੇਢ
ਨਹੀਂ ਗਿਫਟੀ,
ਦੋ ਚਾਰ ਪੰਜ ਹਜ਼ਾਰ ਇੱਕ ਵਾਰੀ ਬਣੂਗਾ ਨਵਾਂ ਚੈਨਲ।
ਵੱਜਿਆ ਗਾ, ਮੈਂ ਦੋ ਦੋ ਕਹੀ ਜਾਂਦੀ।
ਉਹ ਕਹਿੰਦੇ ਚੱਕ ਲੈਣਗੇ ਵੀਡੀਓ ਫਿਰ ਦੁਬਾਰਾ।
ਤੁਸੀਂ ਕਿੱਥੇ ਖੜੇ ਸੀਗੇ ਪਹਿਲਾਂ?
ਡੇਢ ਵਜੇ, ਡੇਢ ਵਜੇ ਅਸੀਂ ਉਹ ਤਿੰਨ ਨੰਬਰ 'ਚ।
ਉਹ ਅੱਗੇ।
ਆ ਰਾਹ ਹੀ ਬੜਾ ਗੰਦਾ ਹੈਗਾ।
ਉਹ ਵੀ ਤਿੰਨ ਨੰਬਰ ਹੀ ਆ ਨਾ ਫਿਰ।
ਹਾਂ।
ਇਹ ਪੈਂਦਾ ਤਾਂ ਸਾਰਾ ਹੀ ਖੇਤਾ ਬਸਤੀ।
ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੇਖੋ ਅਸੀਂ, ਕਿਉਂਕਿ ਸਾਡੇ ਬਹੁਤ ਹੀ ਵਧੀਆ ਘਰੇਲੂ ਵੀਡੀਓ ਹੁੰਦੀਆਂ ਨੇ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ ਨੇ ਸਾਡੀ ਸਾਡੀਆਂ ਵੀਡੀਓ। ਤੇ ਮੇਰੇ ਤਾਂ ਸਾਇੰਸ ਸਿਖਾ ਗੱਡੀ 'ਚ।
ਆਪਣੀ ਜਮਾ ਸਿਟੀਆਂ ਚ ਨਹੀਂ ਹੈਗੀ, ਸਿਟੀਆਂ ਅੱਗੇ ਰਹਿ ਗਏ।
ਹਾਂ, ਤੇ ਬਹਿ ਕੇ ਦੇਖਿਆ ਕਰੋ, ਗੱਡੀ ਤੇਜ਼ ਸੀਗੀ।
ਨਾਲ ਪਾਤਰਾ ਦਾ ਜਨਾਬ।
ਪਰਿਵਾਰਿਕ ਵੀਡੀਓ ਨੇ ਸਾਡੀਆਂ, ਪਰਿਵਾਰਿਕ ਵੀਡੀਓ, ਪਰਿਵਾਰ 'ਚ ਬਹਿ ਕੇ, ਕੋਈ ਲੱਚਰਤਾਪਨ ਨਹੀਂ ਹੈਗਾ ਸਾਡੀ ਵੀਡੀਓ ਦੇ ਵਿੱਚ।
ਮੈਂ ਤਾਂ ਆਖਿਆ ਲੈ ਭਾਈ ਉਧਰ ਕੋਠਿਆਂ ਚ ਵਗ ਗਏ, ਅੱਗੇ ਜਾ ਕੇ ਕੋਠੇ ਆ ਨਾ।
ਤੇ ਬਹੁਤ ਵਧੀਆ, ਜਿਹੜੇ ਕਿ ਪਰਿਵਾਰ, ਮਾਵਾਂ, ਧੀਆਂ, ਬਾਪ, ਬੇਟੀ ਸਭ ਬੈਠ ਕੇ ਦੇਖ ਸਕਣ
ਉਹ ਕਿਹੜੇ ਕੋਠੇ ਦਾ ਨਹੀਂ ਬਣਿਆ? ਇੱਧਰ ਨੂੰ ਮੁੜਨਾ।
ਸਰ, ਨਹਿਰੋਂ ਨਹਿਰ ਜਾਣਾ ਸੀ।
ਸਾਡੀਆਂ ਵੀਡੀਓ, ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ
ਹਾਂ, ਇੱਧਰ ਜਮਾ ਸਿੱਧੇ ਜਾਵਾਂਗੇ ਉੱਥੇ, ਉੱਪਰ ਨਾ ਚੜਾਈਓ ਪੁਲ।
ਪਰਿਵਾਰਿਕ
ਮੈਨੂੰ ਪਤਾ।
ਹਾਂ, ਇੱਧਰ ਹੀ ਮੁੜ ਲਓ।
ਪੇਸ਼ਕਸ਼ ਹੁੰਦੀ ਹੈ।
ਹਾਂ,
ਐ ਨਹਿਰ ਨਹਿਰ ਵਾਲਾ ਪਾਸਾ ਨਹੀਂ ਉਤਾਰੇ ਇਹ।
ਹਾਂ,
ਹੋ ਗਿਆ ਜੀ ਸਾਫ਼, ਸ਼ੁਕਰ ਹੈ।
ਗੈਲਰੀ 'ਚ ਤਾਂ ਹੈ ਹੀ ਨਹੀਂ ਜਮੀ, ਗੈਲਰੀ 'ਚ ਤਾਂ ਮੇਨ ਹੀ ਹੈ।
ਹਾਏ, ਮੈਂ ਤਾਂ ਕੋਟੀ ਯਾਰ ਕੋਟ ਪਾ ਲਿਆ ਅੱਜ ਮੈਂ, ਚਲੋ ਕੋਈ ਗੱਲ ਨਹੀਂ।
ਉਹਦੇ ਚੋਂ ਜਿਹੜੀ ਆਪਾਂ WhatsApp ਖੋਲਦੇ ਆ ਜਦੋਂ
ਇਹ ਇੱਧਰ ਦੀ ਚੱਲੇ ਆਪਾਂ ਇਹਨਾਂ ਦੇ ਥਰਮਲ ਵੱਲ ਦੀ।
WhatsApp ਖੋਲਦੇ ਆ ਜਦੋਂ ਆਪਾਂ ਹਨਾ, ਤੇ ਉਹਦੇ 'ਚ ਜਿਹੜੀਆਂ ਆਪਣੀਆਂ ਆਪਾਂ ਜਦੋਂ ਤੇ ਸਟੇਟਸ ਲਾਉਂਦੇ ਹੁੰਦੇ ਆ ਜਿਵੇਂ ਹਨਾ,
ਹੋ ਗਿਆ ਸਾਫ਼। ਕਦੇ ਕਦੇ ਐ ਹੋ ਜਾਂਦਾ ਗਾ ਇਹ। ਮੁੜ ਗਏ ਆ ਪਿੰਡ ਵੱਲ ਨੂੰ। ਇਹ ਹੈਗਾ ਕੋਠੇ ਅਮਰਪੁਰੇ, ਠੀਕ ਹੈ ਜੀ।
ਹੁਣ ਕੁੜੀ ਦੇ ਨਹੀਂ ਮੁੜ ਕੇ।
ਹਾਂ, ਬਹੁਤ ਵੱਡਾ ਸੀ ਬਾਈ।
ਆ ਗਏ, ਆ ਗਏ।
ਤੇ ਉਹਦੇ ਮੈਂ ਵੀ ਐਂ ਮੋੜਦੇ ਜਦੋਂ ਮੈਨੂੰ ਕਹਿੰਦੇ ਸੀ ਕਿੱਧਰ ਚੱਲੇ ਆ।
ਆਪਣੇ ਖੇਤ ਖੂਤ ਚ ਲੰਘ ਗਏ ਅੱਜ ਗੱਲਾਂ ਕਰਨ। ਆ ਆ ਗਏ, ਲੈ ਪਹੁੰਚ ਗਏ।
ਅਸੀਂ ਇੱਥੇ ਜੀ ਸੀ ਹਨਾ, ਆਹ ਤਾਂ ਘਰੇ ਹੀ ਆ ਗਏ।
ਆਪਣੇ ਵਿਚਾਰੇ ਡੀਕੀ ਜਾਂਦੇ ਇੱਥੇ ਬੈਠੇ। ਆ ਪਾਥੀਆਂ ਪੁੱਥੀਆਂ ਪੱਥਣ ਵਾਲੀਆਂ ਪਈਆਂ ਨੇ। ਦੇਖਿਓ ਹੁਣ ਬੱਚੇ ਕਿਵੇਂ ਕਰਨਗੇ। ਉਹ ਕੁੱਤਾ ਆਪਾਂ ਨੂੰ ਦੇ ਖੜਾ ਹੋ ਜਾਂਦਾ ਆਏ ਵਾਰੀ।
ਫਿਰ ਆ ਗਿਆ, welcome ਕਰ।
ਆਇਆ ਕਾਲੂ ਓਏ।
ਆਟੋ ਦੀ ਮੂਵੀ ਬਣਾਓ।
ਆਟੋ ਪਤਾ ਕਿਹਦਾ ਹੈਗਾ? ਹੈਰੀ ਲੈ ਕੇ ਆਇਆ ਅੱਜ।
ਅੱਛਾ।
ਆ ਸੀ ਜੀ।
ਅਸੀਂ ਫੇਰ ਮਿਲਦੇ ਹਾਂ ਦੁਬਾਰਾ।
ਲਾਸਟ ਤਾਂ ਆਟੋ ਤੇ ਜਾਵਾਂਗੇ ਸ਼ੂਟਿੰਗ ਕਰਨ ਦੂਜੇ ਘਰੇ। ਮਿਲੋ ਬਈ, ਮਿਲੋ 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 ਮਿਲੋ। ਬਾਪੂ ਬੇਬੇ।
ਉਹ ਸਹੀ।
ਆ ਗਏ ਆ ਹੁਣ ਬਾਕੀ ਮਿਲਦੇ ਰੱਖਦੇ ਆ।
ਹੋਰ ਤਾਂ ਗੱਲ ਸਾਰੀ ਵਧੀਆ ਹੈਗੀ, ਪਰ ਬਾਪੂ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ, ਚਾਹ ਦਾ ਪਤੀਲਾ ਤੇਰਾ ਪਿਆ।
ਹੋਰ ਆ ਲੋਹੜੀ ਪਾਈ ਵੀ ਅੱਜ।
ਅੱਛਾ, ਇੱਧਰ ਪਾਈ ਵੀ ਆ ਧੂਣੀ ਅੱਜ ਸੇਕਣ ਵਾਸਤੇ।
ਅੰਦਰ ਦੇ ਜਾ ਕੇ ਉਧਰ।
ਮੈਂ
ਚਾਹ ਧਰੀ ਵੀ ਆ।
ਲੋਹੜੀ ਦਾ ਮਜ਼ਾ ਹੀ ਖਰਾਬ ਕਰਦਾ ਤੂੰ ਨਹੀਂ ਕਹਿ ਕੇ।
ਉਹ ਪਤੀਲਾ ਤੋਂ ਉਬਲੀ ਜਾਂਦਾ।
ਤੁਹਾਡਾ ਭਲਾ ਹੋ। ਸਤਿ ਸ਼੍ਰੀ ਅਕਾਲ। ਲਓ, ਸਾਡੇ ਲਈ ਚਾਹ ਤਾਂ ਧਰੀ ਪਈ ਆ ਪਹਿਲਾਂ ਹੀ। ਹੋਰ ਸੁਣਾ ਭਾਬੀ, ਕਿਵੇਂ ਠੀਕ ਹੈ?
ਸੁਣਾ, ਕਿਵੇਂ ਠੀਕ ਹੈ?
ਵਧੀਆ ਵਧੀਆ। ਇਹ ਸਾਡੀ ਭਾਬੀ ਆ।
ਮੈਂ ਕਿਹਾ ਠੰਡ
ਜੋਤੀ ਤਾਂ ਨਹੀਂ ਆਈ?
ਨਾ, ਜੋਤੀ ਤਾਂ ਹਜੇ ਉੱਥੇ ਹੀ ਹੈ।
ਉਹਨੂੰ ਰੋਲ ਸੀਗਾ ਉਹਦਾ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਠੀਕ ਆ?
ਆਹ ਕੰਧ ਕੱਢਤੀ ਭਾਈ।
ਹਾਂਜੀ।
ਅੱਛਾ, ਚੰਗੀ ਵੀਡੀਓ ਬਣਾਈ ਹੈ ਆ। ਸੱਚੀ ਮੁੱਚੀ ਬਟਵਾਰਾ ਕਰਤਾ ਬਾਪੂ ਤੂੰ ਤਾਂ।
ਹੋਰ ਤਾਂ ਬਟਾਲਾ।
ਜੀ ਵੀਡੀਓ ਬਣਾਈ,
ਆਪਾਂ ਤਾਂ ਇਹੋ ਜਿਹੀ ਵੀਡੀਓ ਬਣਾਈ।
ਇੱਕ ਕੰਮ ਗਲਤ ਹੋ ਗਿਆ, ਲੈਟਰਿਨ ਵੀ ਇੱਧਰ ਆ ਗਈ ਤੇ ਬਾਹਰ ਰਸੋਈ ਵੀ ਇੱਧਰ ਆ ਗਈ।
ਹਾਂ
ਉਹ ਤਾਂ ਗੱਲ ਹਕੀਕਤ ਹੀ ਹੋ ਗਈ।
ਹਾਂ, ਉਹ ਤਾਂ ਫਿਰ ਐਸ ਲੋਟ ਵੰਡੇ ਪਾਉਣੇ ਸੀ ਨਾ ਬਾਪੂ।
ਹਾਂ,
ਬਾਪੂ
ਨਾ ਬਈ, ਆਪਣੀ ਤਾਂ
ਆਹ ਵੀ ਕਰਨ ਦੇ।
ਹੁਣ ਇੱਕ ਪਾਸੇ ਰਾਹ ਰੱਖ ਲੈਂਦੇ, ਟੇਢਾ ਵੰਡ ਲੈਂਦੇ ਆ।
ਨਹੀਂ, ਆਪਣੀ ਲੈਟਰਿੰਗ ਕਿੱਧਰ ਗਈ?
ਹਾਂ, ਹੁਣ ਟੇਢਾ ਵੰਡ ਲੈਂਦੇ ਆ। ਅਸੀਂ ਇਹੋ ਜਿਹੀ ਵੀਡੀਓ ਬਣਾਈ, ਆ ਕੇ ਦੇਖਿਆ ਤੇ ਬਾਪੂ ਕਹਿੰਦਾ ਕੰਧ ਹੀ ਕੱਢਤੀ ਹੈ।
ਤੇਰੀ ਆ ਗਈ।
ਪਹਿਲਾਂ ਹੀ ਦੱਸ ਦਿੰਦੇ ਵੀ ਅਗਲੇ ਹਫਤੇ ਅਸੀਂ ਦੂਜਾ ਪਾਰਟ ਟੂ ਬਣਾ ਦਿੰਦੇ ਉਹਦਾ।
ਬਾਪੂ ਨੇ ਦਾ ਬਾਰਡਰ ਬਾਕਸ ਆ ਗਿਆ।
ਅੱਛਾ, ਆਹ ਆਹ ਵਾਟਰ ਬਾਕਸ ਆ ਗਿਆ, ਪਾਣੀ ਆ ਗਿਆ ਇੱਧਰ।
ਜੇ ਮੇਰੀ ਸੁਣ ਕੇ ਉੱਚੀ ਕਰਨੀ।
ਆਪਾਂ ਲੈ ਰਹੇ ਹਾਂ ਜੀ ਲੋਕੇਸ਼ਨ ਘਰ ਦੀ, ਸਾਨੂੰ ਚਾਹੀਦੀ ਆ। ਅੱਜ ਸਾਡੀ ਵੈਸੇ ਕੰਧ ਵਾਲੀ ਵੀਡੀਓ ਸੀਗੀ ਵੀ ਕੰਧ ਵਾਲੀ ਵੀਡੀਓ ਹੋਵੇ, ਤੇ ਉਹ ਸੱਚੀ ਮੁੱਚੀ ਕੰਧ ਕੱਢੀ ਪਿਆਉਂਦੇ ਨੂੰ, ਪਰ ਕੰਧ ਛੋਟੀ ਹੈ। ਕੰਧ ਸੁਣਾ ਆਪ ਇੱਟਾਂ ਦੇਖੋ, ਆਪ ਇੱਟਾਂ ਲਾ ਕੇ ਉੱਚੀ ਕਰ ਰਹੇ ਆਂਗੇ। ਇਸ ਸਾਡੀ ਵੀਡੀਓ ਬਹੁਤ ਫਨੀ ਵੀਡੀਓ ਹੈ ਨਾ, ਗੁਆਂਢੀਆਂ ਦੀ ਲੜਾਈ ਦੋ, ਗੁਆਂਢੀਆਂ ਦੀ ਲੜਾਈ ਦੋ ਕਰ ਰਹੇ ਆ। ਸੋ ਜਰੂਰ ਦੇਖੋ, ਪਿਛਲੀ ਵਾਲੀ ਵੀਡੀਓ ਤੇ ਚਾਰ ਲੱਖ ਵਿਊ ਆਏ ਨੇ ਤੇ ਸਬਸਕ੍ਰਾਈਬ ਬਹੁਤ ਕੀਤੇ ਲੋਕਾਂ ਨੇ। ਟੂ ਭਾਗ ਦੇਖੋ, ਉਦੋਂ ਵੀ ਵਧੀਆ ਟੂ ਭਾਗ। ਤੇ ਸੋ ਅਸੀਂ ਪਹੁੰਚ ਗਏ ਆ, ਧੂਣੀ ਪਾਈ ਆ ਤੇ ਮੂੰਗਫਲੀ ਪਈ ਆ ਤੇ ਚਾਹ ਦਾ ਪਤੀਲਾ ਭਰਿਆ ਪਿਆ ਅੰਦਰ, ਭਾਬੀ ਬਣਾਈ ਜਾਂਦੀ ਆ ਤੇ ਆ ਬਹਿ ਗਿਆ ਆਪਾਂ ਖਾਣ ਮੂੰਗਫਲੀਆਂ। ਬਣਾਓ ਵੀ ਬਣਾ ਕੇ ਬਣਾ ਛੇਤੀ, ਬਸ ਕਰ ਹੁਣ। ਹੋਰ ਪਰ ਬਾਪੂ ਕਹਿੰਦਾ ਨਹੀਂ ਨਹੀਂ, ਇੱਥੇ ਹੀ ਕੰਧ ਉੱਚੀ ਕਰ ਦਿੰਨੇ ਆਪਾਂ।
ਆ ਹੁਣ ਵਾਰੀ ਤਾਂ
ਸਾਡੀ ਲੋਕੇਸ਼ਨ ਦੇਖੋ ਅੱਜ ਕੰਧ ਵਾਲੀ, ਐਂ ਕਰਦੇ ਸਾਡੀ ਟੀਮ ਦੇਖੋ ਨਾਲ ਦੀ ਨਾਲ।
ਕੰਮ ਚੱਲੂ।
ਅੱਜ ਮੰਜਾ ਮੇਰੇ ਉੱਤੇ ਹੋਊਗਾ।
ਆਹ ਦੇਖੋ ਇੱਧਰ ਵੱਡੇ ਵੱਡੇ ਐਕਟਰਾਂ 'ਚ ਕੰਮ ਕਰ ਰਹੇ ਨੇ, ਵੱਡੇ ਵੱਡੇ ਹੀਰੋ 'ਚ ਕੰਮ ਕਰ ਰਹੇ ਨੇ। ਵਾਹ ਵਾਹ ਵਾਹ।
ਬਈ ਮੈਂ ਤਾਂ ਬਿਮਾਰ ਆ ਜਾਣਾ।
ਰਾਜਾ ਆਪਣੀ ਕੁੱਟ ਦੀ ਤਿਆਰੀ ਕਰ ਰਿਹਾ ਹੈ। ਅਵਤਾਰ ਮਾਸਟਰ ਜੀ,
ਮੈਂ ਰੱਖ ਦੇ।
ਬਿਮਾਰ ਆ।
ਆਓ ਮਾਸਟਰ ਜੀ, ਰਾਜਾ ਆਪਣੀ ਕੁੱਟ ਦੀ ਤਿਆਰੀ ਕਰ ਰਿਹਾ ਹੈ।
ਇਹ ਜੋ ਜੋ
ਇਹੀ ਜੋਸ਼ ਚਾਹੀਦਾ ਮੈਨੂੰ ਤੁਹਾਡੇ ਸਾਰੇ ਜਣੇ।
ਹਾਂ, ਉਹ ਦੇਖੋ ਸਾਡੇ ਕੈਮਰਾਮੈਨ, ਮਿਊਜ਼ਿਕ ਡਾਇਰੈਕਟਰ ਤੇ ਪ੍ਰੋਡਿਊਸਰ ਸਾਰਾ ਕੁਝ ਨੇ।
ਕੰਧ ਕੱਢੇ ਇਹੀ ਜੋ
ਮੂੰਗਫਲੀ ਆ ਗਈ ਹੈ ਡੋਂਗਾ ਭਰ ਕੇ। ਉੱਥੇ ਲੱਗ ਚੱਲ ਭਾਬੀ, ਉੱਥੇ ਲੱਗ ਚੱਲ।
ਲੋਹੜੀ ਤੇ ਚੱਲੋ, ਲੋਹੜੀ ਤੇ, ਲੋਹੜੀ ਤੇ।
ਹੈ ਬਈ, ਚਾਹ ਨਹੀਂ ਕੱਟਣੀ ਹੁਣ।
ਲੈ ਆ ਭਾਬੀ, ਚਾਹ ਪੀਏ। ਆ ਮੇਰੀ ਬੀਬੀ ਆ ਗਈ।
ਹੋਰ ਸੁਣਾਓ, ਠੀਕ ਹੈ?
ਹਾਂ ਵਧੀਆ ਬੀਬੀ, ਕਿਵੇਂ?
ਵਧੀਆ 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 ਭਾਈ।
ਤੇਰਾ ਦਾ ਰੋਲ ਤਕੜਾ ਵਾਲਾ ਸੀ ਅੱਜ, ਮੈਂ ਕਿ ਤਿੰਨ ਨਾ ਵਜਾ ਦੇ ਆਉਂਦੀ ਆਉਂਦੀ। ਆ ਪ੍ਰੇਮ ਆ ਵਿਚਾਰੇ ਆਉਂਦੇ ਹੀ ਨਾ, ਸਾਡੇ ਲਈ ਪਤੀਲਾ ਪਹਿਲਾਂ ਹੀ ਚਾਹ ਦਾ ਭਰੀ ਰੱਖਿਆ। ਦੇਖ ਲਓ, ਤੇਰੀ ਵੀਡੀਓ ਬਣਾਓ। ਇੱਟ ਚੱਕਦੇ, ਚਲੋ ਵੀ ਚੱਕੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਬੂਤਰਾਂ ਦਾ ਖੁੱਡਾ ਕਿੱਧਰ ਗਿਆ?
ਆ ਸਿੱਧਾ।
ਅੱਛਾ, ਇੱਧਰ ਆ।
ਉਹ ਤੇ ਮੀਂਹ ਪੈਣ ਲੱਗ ਗਿਆ ਉਹਤੇ।
ਤੂੰ ਕਹਿੰਦਾ ਉੱਥੇ ਜੇ ਕਿੱਥੇ ਗਲਤ ਆ ਬਾਪੂ ਵੀਡੀਓ?
ਮਾਮਾ ਚੜ ਜੂਗਾ।
ਜਿੱਦਾਂ ਅੰਦਰ ਭੱਜਦੇ
ਉਹ ਬਾਅਦ ਚ ਹੱਥ ਨਾਲ ਕਰ।
ਨਹੀਂ, ਕੀ ਕਰਦੇ ਨੇ ਜਿੱਥੇ?
ਏਦਾਂ ਹੀ
ਨਾ ਨਾ ਨਾ, ਹੋਰ ਕੁਛ ਕਿਹਾ ਸੀ ਬਾਪੂ।
ਹੁਣ ਨਾ ਕੁਛ ਕਰੋ।
ਦੋਨੇ ਸਾਈਡਾਂ ਦੇਖਣੀ।
ਬਾਪੂ ਦੱਸੀ
ਨੀਂਗਣਾ ਜੀ ਆ।
ਜਿੱਥੇ ਮੀਂਗਣਾ ਜੇ ਮਾਸ, ਬਾਪੂ ਕਹਿੰਦਾ ਉੱਥੇ ਸਹੀ ਨਹੀਂ ਕੰਮ ਹੋਇਆ। ਜਮਾਲ ਕੋਟਾ ਪਲਾ ਕੇ ਆਈ ਨਹੀਂ ਮੁੜ ਕੇ ਉਹ।
ਇਹੋ ਜਿਹਾ ਬਟਵਾਰਾ ਕਰਵਾਇਆ।
ਕੰਧ ਹੀ ਕਢਾਤੀ ਅਸੀਂ ਤਾਂ ਭਾਈ।
ਕੰਧ ਹੀ ਕਢਾ।
ਖਾਸ ਹੀ ਆਪਦੇ ਘਰੇ ਲੋਕੇਸ਼ਨ ਦਿਆ ਕਰੋ, ਸਾਡੇ ਤੋਂ ਤਾਂ ਕੰਧਾਂ ਨਿਕਲ ਸੱਚੀ ਮੁੱਚ ਨਿਕਲ ਜਾਂਦੀਆਂ ਨੇ ਕੰਧਾਂ। ਤੇ ਚਲੋ ਕੋਈ ਆਪਣਾ ਹੋਊ ਇਹਨਾਂ ਸਿਸਟਮ, ਆਪਾਂ ਨੂੰ ਨਹੀਂ ਪਤਾ, ਇਹ ਤਾਂ ਵੈਸੇ ਹੱਸ ਰਹੇ ਆ। ਤੇ ਉਹ ਤਾਂ ਕਹਿ ਰਹੇ ਸੀ ਪਹਿਲਾਂ ਅਸੀਂ ਘਰ ਪਾਉਣਾ ਹੈਗਾ, ਪਰ ਐ ਨਹੀਂ ਪਤਾ ਸੀ ਵੀ ਐਂ ਪਾਉਣਾ ਹੈਗਾ। ਹੁਣ ਕੰਧ ਦੀ ਲੋਕੇਸ਼ਨ ਲੈ ਰਹੇ ਅਸੀਂ। ਮੌਸਮ ਸਹੀ ਹੋ ਗਿਆ ਵੈਸੇ, ਹਵਾ ਚੱਲ ਪਈ ਥੋੜੀ ਜਿਹੀ।
ਦੋ ਦਿਨ ਤਾਂ।
ਥਾਂ ਦੇਣਾ ਸੀ, ਦੇਤਾ। ਪਿਛਲੇ ਵਾਰੀ ਬਾਪੂ ਥੱਲੇ ਨੀਵੀਂ ਪਾ ਲੈਂਦਾ ਸੀ, ਜਦੋਂ ਅੱਡ ਹੋਣ ਨੂੰ ਕਹਿੰਦੇ ਸੀਗੇ। ਹੈਂ, ਲੱਗੀ ਪਈ ਸਾਰੀ ਟੀਮ ਆ ਦੇ ਇੱਟਾਂ ਖੜਕਾਉਂਦਾ ਰਾਜਾ। ਸਾਨੂੰ ਆਪ ਹੀ ਆ ਕੇ ਲੋਕੇਸ਼ਨ ਚੇਂਜ ਕਰਨੀ ਪਈ ਕਿਸੇ ਦੇ ਘਰ ਜਾਣਾ। ਸਾਡਾ ਜੀ ਨਹੀਂ ਕਰਦਾ ਕਿਤੇ ਹੋਰ ਜਾਣ ਨੂੰ, ਕਰੀਏ ਕੀ?
ਮਿੰਟ 'ਚ ਹੋ ਗਈਆਂ।
ਬੈਠਾ ਟੌਰ ਨਾਲ।
ਧਰ ਜਾ।
ਜੱਸੀ ਹੈਗਾ ਅੱਜ ਬਿਮਾਰ।
ਟੌਰ ਨਾਲ ਨਹੀਂ, ਬਿਮਾਰ ਆ, ਮੈਂ ਬੈਠਿਆ ਵੀ ਨਹੀਂ ਜਾ ਰਿਹਾ।
ਦਵਾਈ ਖਾ ਲਈ ਸੀਗੀ ਨਾ?
ਕਾਲੀ ਪੀਣ ਵਾਲੀ ਪੀਣੀ ਦਸ ਮਿੰਟ।
ਸਾਡਾ ਅੱਜ ਪ੍ਰੋਡਿਊਸਰ ਸਾਹਿਬ ਸਾਡੇ ਅੱਜ ਬਿਮਾਰ ਨੇ ਤੇ ਕੋਈ ਗੱਲ ਨਹੀਂ। ਬੇਬੇ, ਤੈਨੂੰ ਕੋਈ ਕੰਮ ਨਹੀਂ ਹੈਗਾ ਹੋਰ?
ਇਹ ਵੀਡੀਓ ਪਿੱਛੇ ਮੈਂ ਕੰਮ ਛੱਡਤਾ ਅੱਜ।
ਹੈ ਬੇਬੇ? ਆ ਲੈ ਲੈ।
ਮੈਂ ਕਿਹਾ ਮੈਂ ਤਾਂ ਬੁਖਾਰ ਚੜਿਆ ਪਿਆ।
ਬੇਬੇ, ਅੱਜ ਕੀ ਲਿਆਈ ਆ? ਅੱਜ ਬੇਬੇ ਲਈ ਆ ਮੂੰਗਫਲੀ ਦੀਆਂ ਉਹ ਕੀ ਆ ਇਹ ਕੌੜੀਆਂ, ਬਿਸਕੁਟ। ਆ ਦੇਖ ਸਾਡੀ ਬੇਬੇ, ਬਾਹਲੀ ਲੰਬੀ ਉਮਰ ਕਰੇ ਬੇਬੇ ਦੀ ਰੱਬ।
ਆ ਕੰਮ ਸਿੱਖਣਾ ਅੱਜ ਵਰ ਕੇ।
ਇਹ
ਉਧਰ ਚਾਹ,
ਸਤਿ ਸ਼੍ਰੀ ਅਕਾਲ।
ਲੋਹੜੀ ਵੀ ਬਣਾ ਮੈਂ ਕਹਿੰਦੀ ਲੋਹੜੀ ਵੀ ਮਨਾ ਲਈ,
ਗਰਮਾ ਗਰਮ ਚਾਹ
ਲੋਹੜੀ ਹੁਣ ਨਹੀਂ, ਲੋਹੜੀ ਕਿਹੜੇ ਮਹੀਨੇ ਹੁੰਦੀ ਹੈ?
ਹੈਪੀ ਲੋਹੜੀ।
ਅਗਲੇ ਜਨਵਰੀ ਤੇਰਾਂ ਚੌਦਾਂ ਦੀ ਹੋਊਗੀ।
ਆ ਸੇ ਅਗਲੇ ਮਹੀਨੇ ਹੋਣਾ
ਜਨਵਰੀ ਚ।
ਹੋਰ
ਤੇ ਹੁਣ
ਲੱਗਿਆ ਚਾਹ। ਸੋ ਮੂੰਗਫਲੀ ਪੈ ਗਈ ਉੱਤੇ ਸਾਡੇ।
ਮੈਂ ਪੀਣ ਲੱਗਿਆ ਸੀ ਸੀ ਸੀ
ਹਾਏ, ਪੈਸੇ ਕਿੱਥੋਂ ਹੋਣੇ, ਖਾਜ ਹੁੰਦੀ ਹੱਥਾਂ 'ਚ।
ਮੈਨੂੰ ਲੱਗਦਾ ਜਿਹੜਾ ਮੇਰੀ ਇਹ ਸੌ ਦਾ ਨੋਟ ਉਹ ਲਵਾਉਂਗੇ ਤੁਸੀਂ ਅੱਜ।
ਉਹ ਦੇਖੋ ਜੀ, ਤਿਆਰੀਆਂ ਹੋਈ ਜਾਂਦੀਆਂ ਸਾਰੇ। ਹੁਣ ਪੀਣ ਲੱਗੇ ਚਾਹ।
ਚਾਹ ਚੱਕੋ ਕਰ
ਚਾਹ ਪੀ ਰਹੇ ਹਾਂ ਅਸੀਂ ਸਾਰੇ।
ਮੈਂ ਫੜਾਉਣੀ ਆ ਸਾਰਿਆਂ ਨੂੰ। ਲਓ ਬਈ, ਚੱਕੋ ਚਾਹ।
ਮੈਂ ਪੀਣਾ ਦਵਾਈ ਖਾ ਕੇ,
ਚਾਹ ਪੂਰੀ ਕੜ ਗਈ ਅੱਜ। ਲੈ ਵੀ ਗਿਫਟ ਠਹਿਰ ਕੇ।
ਪੀਣਾ ਮੈਂ ਦਵਾਈ ਖਾ ਕੇ ਦਸ ਮਿੰਟ।
ਲਓ ਮਾਸਟਰ, ਚਾਹ ਚੱਕੋ।
ਪ੍ਰੋਡਿਊਸਰ ਸਾਹਿਬ ਆਪ ਚਾਹ ਪਿਲਾਈ ਜਾਂਦੇ ਸਾਰਿਆਂ ਨੂੰ।
ਮੈਂ ਤਾਂ ਆਹ ਲਾਉਂਗੀ ਵੱਡਾ ਸਾਰਾ ਕੱਪ ਬੇਬੇ, ਚਾਹ ਵਾਲੀ ਸਵਾਦ ਹੁੰਦੀ ਹੈ ਗੁੜ ਵਾਲੀ।
ਗੁੜ ਵਾਲੀ ਆ।
ਆ ਲਓ ਬਈ, ਚਾਹ ਚੱਕੋ ਬਈ।
ਤਾਂ ਲਾਇਆ ਫੋਨ ਓਏ?
ਆ ਜਾਓ ਵੀ, ਆ ਜਾਓ।
ਪੀਣ ਵਾਲੀ ਹੋਈ ਜਾਂਦਾ।
ਸ਼ੂਟਿੰਗ ਸ਼ਾਟਿੰਗ ਇੱਥੇ ਬਾਅਦ ਚ ਹੀ ਹੁੰਦੀ ਹੈ, ਪਹਿਲਾਂ ਚਾਹ ਚੂਹ ਪੀ ਹੁੰਦੀ ਹੈ ਇੱਥੇ ਤਾਂ।
ਮਸਤਾਨ।
ਹੁਣ ਚੱਲੂ ਕੰਮ ਨਹੀਂ। ਠੀਕ ਹੈ। ਲੋ, ਆਪਦੇ ਆਪ ਕਿਰਦਾਰ ਦੇ ਕਿਰਦਾਰ ਕਰਦੇ ਕਰਦੇ ਆਪੇ ਹੀ ਆ ਗਏ, ਦੇਖ ਲਓ।
ਨਹੀਂ ਬੋਲਦਾ, ਨਹੀਂ ਨਹੀਂ ਸੋਹਣਿਓ ਨਹੀਂ।
ਆਏ ਓਏ।
ਉਹ ਵਾਲੀ ਬਸ ਅੱਗ
ਪਹਿਲਾਂ ਬੇਬੇ ਬੇਬੇ ਕਹਿੰਦੇ ਆ ਕੁੜਤਾ ਪਜਾਮਾ ਪਾਲਾ ਬਾਪੂ ਨਾਲ ਦੀ ਰੋਲ ਕਰਨ ਵਾਸਤੇ
ਪਹਿਲਾਂ ਤੂੰ ਦੋਨੇ ਮੈਨੂੰ ਕੁੱਟੋਗੇ ਹਾਂ ਬਈ?
ਫਿਰ ਉਹਨੂੰ ਲੈ ਕੇ ਆਈ ਬਾਅਦ ਚ।
ਹੈ।
ਪਹਿਲਾਂ ਮੈਨੂੰ ਕੁੱਟੋਗੇ ਦੋਨੇ ਜਾਣੇ।
ਲਵਜੀਤ ਕੋਲ ਪੀਂਦਾ ਲੱਲਾ।
ਸੇਵਾ ਹੋ ਰਹੀ ਹੈ ਹੁਣ।
ਨਾ।
ਗਲਾ ਛਿੱਲਿਆ ਪਿਆ ਸਾਰਾ
ਦੇਖ ਲਓ, ਸਾਡਾ ਕਿੰਨਾ ਵਧੀਆ ਪਰਿਵਾਰ ਆ ਵਿਚਾਰਾ, ਹਨਾ, ਕਿੰਨੀ ਸੇਵਾ ਕਰਦੇ ਆ।
ਅਮਨ ਨਾਲ ਗਿਆ ਹੂੰਗਾ, ਅਮਨ ਨਾਲ ਘਰੇ ਚੰਦਰਬਤੀ।
ਨਹੀਂ, ਮੈਂ ਲਵਜੀਤ ਕੋਲ ਮੈਂ
ਲਿਆ ਲੈ ਕੇ ਬੱਤੇ ਦੀ ਪਾ ਚਾਹ
ਉੱਠ ਕੇ ਨਾ ਹੁਣ।
ਪਾਈ ਬੇਬੇ, ਗਰਮ ਜੀ ਚਾਹ ਕਰਾ।
ਠੰਡੀ ਹੋਈ ਪਈ ਠੰਡੀ।
ਲਗਾ ਦੇ ਕਰਾ ਦਾ ਨਾਲ ਹੁਣ।
ਠੰਡ ਆ ਨਾ, ਸਰਦੀ ਆ।
ਅਸੀਂ ਕਿਸੇ ਦੇ ਘਰ ਜਾਈ ਦੂਜੀ ਵਾਰ ਚਾਹ ਨਹੀਂ ਮੰਗਦੇ ਤੇ ਬੇਬੇ ਨੂੰ ਬਾਜਾ ਮਾਰ। ਬਸ ਬਸ ਬੇਬੇ, ਬਸ।
ਮੈਨੂੰ ਕੱਪ ਲਿਆ ਦੋ ਮੈਨੂੰ ਵੀ ਲਿਆ ਦੋ ਗਰਮ ਜੀ, ਮੇਰਾ
ਹੂੰ ਹੂੰ
ਕੱਪ ਕੱਪ।
ਕੱਪ ਤਾਂ ਗਿਆ ਉਧਰ।
ਚਾਹ ਸਾਰੀ ਬਾਤ ਬਣੀ ਆ।
ਬੇਬੇ ਸਵਾਦ ਬਣਾਉਂਦੀ ਹੈ ਚਾਹ।
ਸਰਕਾਰ ਨੂੰ ਪਾ ਦੇ।
ਵਾਹ ਵਾਹ ਬੇਬੇ।
ਨਹੀਂ, ਚਾਹ ਬਥੇਰੀ ਆ।
ਚਾਹ
ਨਾ ਥੋੜੀ ਪਾ,
ਕੱਪ ਤੁਹਾਨੂੰ ਉੱਥੋਂ ਹੀ ਲਿਆਉਣਾ ਪਊਗਾ ਹੋਰ।
ਪਤੀਲਾ ਭਰੀ ਬੈਠੇ ਬੇਬੇ।
ਥੋੜੀ ਥੋੜੀ, ਬਸ ਬਸ ਬਸ।
ਆਹ ਹੁਣ ਗਰਮ ਚਾਹ ਪੂਰੀ ਤਗੜੀ।
ਆ ਗਰਮ ਗਰਮ ਆਈ ਆ, ਉਹ ਠੰਡੀ।
ਹੈਗੀ।
ਹੈਗੀ ਆ।
ਅਰਮਾਨ ਜਾਈ ਚੱਲ ਪਾ ਪਤਾ।
ਇਹ ਸਾਡਾ ਮੁੰਡਾ ਵੀ ਬਹੁਤ ਸਿਆਣਾ ਗਾ ਤੇ ਅੱਜ ਕੱਢੂਗਾ ਇਹ ਚੰਗਿਆੜੇ। ਪਹਿਲਾਂ ਨਵਾਂ ਨਵਾਂ ਸੀਗਾ।
ਹੋ ਗਈ ਕੰਪਲੀਟ, ਧੂਆਂ ਧਾੜ ਹੋ ਗਿਆ ਤੇ ਚਾਹ ਅੰਦਰ ਬਣੀ ਜਾਂਦੀ ਹੈਗੀ। ਤੇ ਆਂਟੀ ਜੀ ਵਿਚਾਰੇ, ਆਂਟੀ ਦੀ ਸੀਨ ਵਧੀਆ ਸਾਡਾ, ਆਂਟੀ ਨੇ ਸਾਨੂੰ ਬਹੁਤ ਗਾਲਾਂ ਕੱਢੀਆਂ ਅੱਜ ਪਤਾ। ਤੇ ਰਾਜੇ ਦੀ ਝੂਈ ਸੇਕ ਤੇ ਅੱਜ ਕੁੱਟ ਕੁੱਟ ਕੇ, ਤੇ ਨਾਲੇ ਹੈ ਨੀ। ਤੇ ਝੋਲਾ ਆ ਗਿਆ ਜੀ ਰਾਜੇ ਦਾ। ਤੇ ਚਾਹ
ਆ ਗਿਆ ਬਾਈ, ਆ ਗਿਆ।
ਆ ਗਿਆ।
ਪੂਰੀ ਬਾਰੀ।
ਕਿੱਧਰ ਕਿੰਨੇ ਪਏ ਅੱਜ?
ਬਾਲੇ ਪਏ, ਬਾਲੇ ਬਾਲੇ।
ਅੱਜ ਬਹੁਤ ਕੁੱਟ ਪਈ ਰਾਏ ਤੇ ਅੱਜ ਤਾਂ ਮਜ਼ਾ ਆ ਗਿਆ।
ਮੇਰੇ ਕੋਲ ਤਾਂ ਭਰਾਵਾ ਸੱਚਮੁੱਚ ਹੀ ਵੱਜ ਗਈ ਸੀ ਇੱਕ।
ਵੀਡੀਓ ਆਊਗੀ ਅਗਲੇ ਹਫਤੇ, ਜਿਹੜੀ ਪਿੱਛੇ ਕੀਤੀ ਸੀਗੀ ਉਹ ਵੀਡੀਓ ਹੁਣ ਆਊਗੀ
ਆਂਟੀ ਉਡਾ ਦੀ ਅੱਜ ਬਈ।
ਹੈ ਰਾਜੇ, ਮੇਰੇ ਕੋਲ ਤਾਂ ਸੱਚੀ ਮੁੱਚੀ ਵੱਜ ਗਿਆ ਸੀ ਇੱਕ।
ਹਾਂ। ਮੈਂ ਕਿਹਾ ਭੈਣ ਨੂੰ ਠੋਕ ਛਿੱਤਰ ਇੱਕ ਜੋੜ ਦੀ।
ਆਂਟੀ, ਆਂਟੀ ਦੇ ਪਕੌੜੇ ਆ ਗਏ।
ਉਹ ਫੇਰ ਆ ਗਈ ਆਂਟੀ। ਉਹ ਦੇਖੋ।
ਆਂਟੀ ਕੀ ਕਰਾਂ ਵਿੱਕੀ, ਆਂਟੀ ਇੰਨਾ ਪਿਆਰ ਕਿਉਂ ਸਾਨੂੰ ਕਰਦੀ ਹੈ ਤੂੰ?
ਆਂਟੀ ਦਾ ਸੂਟ।
ਓਹੋ ਹਾਂ, ਆਂਟੀ ਦਾ ਸੂਟ ਲਿਆ ਸੀ ਮੈਂ, ਗਰਮ ਸੂਟ ਲਿਆ ਆਂਟੀ ਵਾਸਤੇ, ਬਹੁਤ ਸੋਹਣਾ ਸੂਟ ਆ ਪੂਰਾ ਮੋਟਾ ਸਟਾਲ ਵਾਲਾ।
ਲੈ ਕੇ ਰੱਖਿਆ।
ਤੇ ਮੈਂ ਲਏ ਸੀ ਦੋ ਸੂਟ, ਇੱਕ ਆਂਟੀ ਵਾਸਤੇ ਲਿਆ ਸੀ ਤੇ ਅਗਲੇ ਵਾਰੀ ਲੈ ਕੇ ਆਵਾਂਗੇ ਜਾਂ ਵਿੱਚ ਦੀ ਅਵਤਾਰ ਫੜਾ ਲਿਓ, ਨਵੇਂ ਸਾਲ ਤੇ ਸਮਾ ਕੇ ਆਂਟੀ ਪਾ ਲਈ। ਸਾਡੀ ਮਾਂ ਇਹ ਪਤਾ।
ਕੱਲ ਨੂੰ ਫੜਾ ਜੂ, ਕੱਲ ਨੂੰ, ਕੱਲ ਨੂੰ ਆਣ ਕੇ।
ਕੱਲ ਨੂੰ ਫੜਾ ਆਂਟੀ ਸੰਭਾਲ ਲਈ ਨਵੇਂ ਸਾਲ।
ਨਹੀਂ, ਇਹ ਗਲਤ ਹੈ।
ਨਾ, ਆਂਟੀ ਲੈ ਕੇ ਰੱਖਿਆ ਸੀ।
ਸਹੀ ਆ। ਨਹੀਂ ਨਹੀਂ, ਆ ਦੇਖੋ ਇੱਧਰ ਚਾਹ ਵੀ ਆ, ਮੇਰਾ ਵੱਡਾ ਕੱਪ। ਨਹੀਂ ਨਹੀਂ ਆਂਟੀ, ਸੂਟ ਸਮਾਉਣਾ ਪਊ। ਹੋਰ ਬਈ ਆ ਆ ਗਿਆ ਸਾਡਾ ਛੋਟਾ ਭਰਾ।
ਲੇਟ ਹੋ ਗਿਆ ਅੱਜ ਥੋੜਾ।
ਲਓ ਜੀ, ਅਮਨ ਵੀ ਆ ਗਿਆ ਸਾਡਾ।
ਤੇ ਆ ਦੇਖੋ ਕਿੰਨਾ ਵਧੀਆ ਮਾਹੌਲ ਦੇਖੋ।
ਲੇਟ ਹੋ ਗਿਆ ਤਾਂ।
ਗਰਮ ਗਰਮ ਚਾਹ। ਆਂਟੀ ਸੂਟ ਸਮਾਉਣਾ ਨਾ ਤੂੰ ਚੰਗਾ।
ਉਹ ਧੂਆ ਬਹੁਤ ਹੋ ਗਿਆ।
ਮਾਰੇ ਫੂਕਣੀ ਬੜਾ ਫੂਕਣੀ।
ਚਲੋ ਦੁਬਾਰਾ ਬਣਾਉਣੇ ਕੱਟ ਕੇ।
ਆ ਲੈ ਲਓ ਅਵਤਾਰ। ਕਹਿ ਰਹੇ ਕਿ ਮੈਨੂੰ ਇੰਨਾ ਮਜ਼ਾ ਆਇਆ ਅੱਜ ਵੀਡੀਓ ਕਰਕੇ, ਕਿਉਂਕਿ ਅੱਜ ਅਵਤਾਰ ਨੇ ਕੁੱਟਿਆ ਕਿਸੇ ਨੂੰ ਹਨਾ, ਤਾਂ ਕਰਕੇ। ਤੇ ਬਾਪੂ ਦਾ ਰੋਲ ਵੀ ਵਧੀਆ ਸੀਗਾ, ਸਾਰਿਆਂ ਦਾ ਰੋਲ ਵਧੀਆ ਸੀ ਅੱਜ। ਤੇ ਆ ਭੁਜੀਆ ਮੇਰੀ ਗੋਦੀ 'ਚ ਪਿਆ ਗਾ, ਬਹੁਤ ਸਵਾਦ ਭੁਜੀਆ ਅੱਜ। ਤੇ
ਯਾਦ ਆ ਗਿਆ, ਮੈਂ ਕਿਹਾ ਸੂਟ ਨਹੀਂ ਲਿਆਂਦਾ।
ਓ ਮੇਰੀ ਮਾਂ ਨੀ ਤੂੰ, ਓ ਮੇਰੀ ਮਾਂ ਨੀ ਤੂੰ।
ਗਰਮ ਸੂਟ ਆ ਪੂਰਾ ਘੈਂਟ।
ਮੈਨੂੰ ਨੀ ਪਤਾ।
ਨੇ ਪਰ ਸਾਰੇ ਇਕੱਠੇ ਕੁੱਟੇ ਕਰਕੇ ਸੁੱਟੇ।
ਨਵੇਂ ਸਾਲ ਤੇ ਸਮਾ ਕੇ ਪਾਉਣਾ ਗਰਮ ਸੂਟ।
ਨਹੀਂ, ਗਰਮੀ ਸਵਾਇਆ ਵਾ, ਸਵਾ ਸੀਨਾ ਦਿੱਤਾ ਇੱਕ ਹੋਰ।
ਲੈ ਫਿਰ ਮੈਂ ਤੇਰੀ ਕੁੜੀ ਵੀ ਆ।
ਕੋਈ ਨੀ, ਸਾਰੇ ਕੁੜੀਆਂ ਭਾਈ।
ਆਹੋ, ਆ ਸਾਡੀ ਭਾਬੀ ਆ। ਇਹ ਸਾਰੀ ਟੀਮ ਪਿੱਛੇ। ਬਹੁਤ ਖੁਸ਼ੀ ਹੁੰਦੀ ਸਾਨੂੰ ਇੱਥੇ ਇਸ ਘਰ ਦੇ ਵਿੱਚ ਆ ਕੇ।
ਕਰ ਲਾ ਮੁੱਠੀ ਮਾਰ ਕੇ ਕਰ ਲਾ।
ਆਹ ਦੇਖੋ ਬਾਪੂ ਪੂਰੀ ਸੇਵਾ ਕਰ ਰਿਹਾ ਨੌ ਰਾਣੀ ਦੀ, ਬਾਪੂ ਦੀ ਨੌ ਹੈ ਇਹ ਛੋਟੀ। ਦੇ ਵਿੱਚ ਹਸਬੈਂਡ ਵਾਈਫ ਨੇ ਦੋਨੇ ਜਾਣੇ, ਜਾਣੀ ਕਿ ਸਾਡੀ ਛੋਟੀ ਭਰਜਾਈ ਹੈ ਇਹ। ਇਹ ਆਪਣੇ ਅਮਨ ਦੀ ਅਹ, ਭਰਾ ਭਰਜਾਈ ਨੇ ਜਿਹਨਾਂ ਦੇ ਘਰੇ ਅਸੀਂ ਬੈਠੇ ਆ, ਉਹਨਾਂ ਛੋਟੇ ਭਰਾ ਭਰਜਾਈ ਨੇ ਤੇ ਆ ਵੱਡੇ ਭਰਾ ਭਰਜਾਈ ਨੇ ਉਹਨਾਂ ਦੇ। ਭਾਬੀ ਜਿਹੜੀ ਚਾਹ ਬੜੀ ਸਵਾਦ ਬਣਾਉਂਦੀ ਹੈ।
ਲੈ ਲੈ ਤੂੰ ਪ੍ਰਸ਼ਾਦ।
ਆਹ ਦੇਖੋ ਫੂਕਣੀਆਂ ਵੱਜਦੀਆਂ ਇੱਧਰ।
ਤੂੰ ਲੈ ਲੈ ਪ੍ਰਸ਼ਾਦ।
ਚੱਕ ਲੈ ਗੜਬੀ ਫੇਰ।
ਘਰੇ ਜਾ ਕੇ।
ਵਾਹ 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 ਵਾਹ।
ਆ ਬੇਟਾ।
ਸੌ ਸਾਲ ਦੇ ਤੈਨੂੰ ਉਮਰ।
ਝੋਲਾ।
ਸੂਟ ਪੱਕਾ, ਸੂਟ ਕੱਲ ਨੂੰ ਲੈ ਕੇ ਜਾਊ- ਦੇ ਕੇ
ਚਲੋ ਬਈ, ਚਲੋ ਵੀ।
ਨਹੀਂ ਨਹੀਂ, ਸੂਟ ਸਾਡੇ ਨਾਲ ਲਾਈਫ ਟਾਈਮ ਚੱਲੂਗਾ।
ਨਹੀਂ।
ਇਹ ਵਿਚਾਰਾ ਪਹਿਲੇ ਦਿਨ ਤੇ ਸਾਡੀਆਂ ਚ ਡਰੈਸਾਂ ਹੁੰਦੀਆਂ ਨੇ, ਰਾਜੇ ਨੂੰ ਸੌਂਪਿਆ ਹੋਇਆ ਝੋਲਾ। ਤੇ ਚੱਲ ਬੇਬੇ, ਠੀਕ ਆ, ਹੁਣ ਤੂੰ ਬਹਿ ਠੰਡ ਵਿੱਚ ਸੇਕ ਸੂਕ ਲੱਗ ਜੂ ਆਪੇ। ਚੰਗਾ ਚੰਗਾ ਬਾਪੂ ਜੀ, ਅਗਲੇ ਵਾਰ ਇੱਕ ਵਾਰ ਲਿਆਵਾਂਗੇ ਆਪਾਂ। ਸੋ ਫਨੀ ਵੀਡੀਓ ਬਣੀ। ਆ ਜਾ ਜੱਤੀ, ਆ ਜਾ ਆਪੇ, ਆ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਿਲਦੇ ਆਪਾਂ ਅਗਲੀ ਵੀਡੀਓ ਤੇ। ਚੰਗਾ ਮਨ ਪੁੱਤ।
ਹਾਂ, ਮੈਂ ਕਿਹਾ ਮੈਂ ਮੈਂ ਸਾਡੇ ਗੁਆਂਢੀ
ਜੀ ਹੁਣ ਚੱਲੇ। ਹੋਰ ਤੂੰ ਤਾਂ ਰੌਣਕ ਖਤਮ ਕਰ ਦਿੰਦਾ ਸਾਰੀ।
ਪੁੱਛਣਾ।
ਤਾਰਾਂ ਦੇ ਰੌਣਕ ਜੀ ਲਾਈ।
ਸਾਡਾ ਇੱਕ ਬਲੌਗ, ਇੱਕ ਵੀਡੀਓ ਪਿਆ ਕਰੂਗੀ।
ਬਾਪੂ ਨੂੰ ਪੁੱਛ ਲਾ, ਬੇਬੇ ਆਪਣੀ ਭਰਜਾਈ ਨੂੰ ਪੁੱਛ ਲਾ, ਜਿਹੜੀ ਅੱਜ ਮੂਵੀ ਬਣੀ।
ਮੇਰੇ ਨਾਲ ਤਾਂ ਫਿਰ ਨਹੀਂ ਨਹੀਂ, ਮੇਰੀ ਗੱਲ।
ਲਓ ਜੀ, ਚੱਲੇ ਆ, ਸਾਰੇ ਜਾਣੇ ਖੜੇ ਨੇ। ਚਾਹ ਪਾਣੀ ਅਸੀਂ ਰੱਜ ਕੇ ਦੱਬ ਕੇ ਪੀ ਲਿਆ। ਗੱਡੀ ਅਸੀਂ ਕੱਢ ਰਹੇ ਆ ਆਪਦੀ ਤੇ ਉਹ ਲੈ ਗਿਆ ਭਾਈ ਬਹੁਤ ਦੂਰ ਗੱਡੀ ਵਾਲਾ ਤਾਂ, ਸਟੰਟਮੈਨ ਦੀ ਗੱਡੀ। ਸੋ ਬੈਠੋ।
ਹੁਣ ਕੀ ਲੋੜ ਸੀ ਰੋਕਣ ਦੀ?
ਚਲੋ ਜੀ।
ਬੈਠੋ ਜੀ ਗੱਡੀ ਚ ਹੁਣ।
ਬੈਠੋ ਜੀ ਮਾਸਟਰ ਜੀ। ਆਉਂਦੇ ਹੋਏ ਮੈਂ ਬਣਾਉਣੀ ਹੁੰਦੀ ਵੀਡੀਓ, ਤਾਂ ਬਹਿਣਾ ਪੈਂਦਾ ਮੈਨੂੰ ਅੱਗੇ। ਅਮਨ, ਬਾਏ ਬਾਏ। ਇਹ ਸਾਨੂੰ ਐਂਡ 'ਚ ਮਿਲਦਾ ਹੁੰਦਾ ਵੀਡੀਓ ਜਮਾ ਵਿਚਾਰਾ।
ਉਧਰ ਵੀਡੀਓ the and ਹੁੰਦਾ।
ਬੇਬੇ ਬਾਪੂ ਬਾਗੇ ਅੰਦਰ ਵਿਚਾਰੇ।
Bye bye.
ਹਾਂ।
ਆ ਖੜੇ ਆ, ਮੈਂ ਕਿਹਾ ਬੇਬੇ ਬਾਪੂ ਕਿਵੇਂ ਜਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸਤਿ ਸ੍ਰੀ ਅਕਾਲ ਜੀ।
ਚੱਲ ਪਏ ਆ ਜੀ ਆਪਾਂ ਘਰ ਨੂੰ। ਪਿੱਛੇ ਧੁੰਦ ਆ, ਪਿੱਛੇ ਨਜ਼ਰ ਨਹੀਂ ਆ ਰਹੇ ਕੋਈ ਜਣੇ। ਗੁਰੀ ਆ ਰਿਹਾ।
ਹਾਂ ਗੁਰੀ।
ਇਹ ਅੱਜ ਕਹਿੰਦਾ ਮੈਂ ਦਾਲ ਨਹੀਂ ਖਾਣੀ ਹੈਗੀ।
ਮੁਰਗਾ ਖਾਊਗਾ।
ਮੁਰਗਾ ਖਾਣਾ ਕਹਿੰਦਾ ਅੱਜ ਮੈਂ।
ਪੱਥਰ ਪੈਸੇ ਤੇ ਕਰ ਦੇ।
ਚਲੋ ਜੀ, ਚੱਲ ਪਏ ਆ। ਚਲੋ ਜੀ, ਮਿਲਦੇ ਆ ਘਰੇ ਜਾ ਕੇ। ਹੁਣ ਆਪਾਂ ਬਲੌਗ ਜੋੜਦੇ ਆ। ਦੇਖੋ ਸਾਡਾ ਬਲੌਗ।